ਪੰਜਾਬੀ ਗਾਇਕ Diljit Dosanjh. ਦਰਅਸਲ ਉਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਫੈਨ ਦੇ ਸਵਾਲ ਦਾ ਜਵਾਬ ਦਿੰਦੇ ਹੋਏ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਜਲਦ ਹੀ ਉਹ ਨੈਸ਼ਨਲ ਟੈਲੀਵਿਜ਼ਨ ਦੇ ਲੋਕਪ੍ਰਿਯ ਸ਼ੋਅ Kaun Banega Crorepati 'ਚ ਨਜ਼ਰ ਆਉਣਗੇ, ਜਿੱਥੇ ਕਿ ਉਹ ਇੱਕ ਬਤੌਰ ਸੈਲੀਬ੍ਰਿਟੀ ਕੰਟੈਸਟੈਂਟ ਬਣ ਕੇ ਜਾਣਗੇ ਅਤੇ ਪੰਜਾਬ 'ਚ ਹੜ੍ਹ ਪੀੜਤਾਂ ਲਈ ਜਿੰਨੀ ਵੀ ਰਾਸ਼ੀ ਉਹ ਜਿੱਤਣਗੇ, ਉਸ ਨੂੰ Donate ਕਰਨਗੇ। ਤਾਂ ਸਦੀ ਦੇ ਮਹਾਨਾਇਕ ਅਮਿਤਾਭ ਬੱਚਨ ਦੇ ਨਾਲ ਸਟੇਜ ਸਾਂਝੀ ਕਰਦੇ ਹੋਏ ਨਜ਼ਰ ਆਉਣਗੇ ਗਾਇਕ Diljit Dosanjh, ਜਿੱਥੇ ਕਿ ਪਹਿਲਾਂ ਵੀ ਅੰਤਰਰਾਸ਼ਟਰੀ ਪੱਧਰ ਤੇ ਕਈ ਵੱਡੇ ਸਟੇਜਾਂ ਦੇ ਉੱਤੇ ਇੰਡੀਆ ਨੂੰ ਰਿਪਰੈਜ਼ੈਂਟ ਕਰਦੇ ਹੋਏ ਨਜ਼ਰ ਆਏ ਨੇ ਅਤੇ ਨਾਲ ਹੀ ਨਾਲ ਕੋਚੇਲਾ ਵਰਗੇ ਇੱਕ ਵੱਡੇ ਅੰਤਰਰਾਸ਼ਟਰੀ ਪੱਧਰਾਂ ਦੇ ਉੱਤੇ ਵੀ ਉਹਨਾਂ ਵੱਲੋਂ ਜੋ ਹੈ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਗਿਆ ਹੈ। ਉੱਥੇ ਹੀ ਹੜ੍ਹ ਪੀੜਤਾਂ ਦੇ ਲਈ ਇਸ ਵਾਰ ਉਹ KBC ਦੇ, ਯਾਨੀ ਕਿ Kaun Banega Crorepati ਦੇ 17ਵੇਂ ਸੀਜ਼ਨ ਦੇ ਵਿੱਚ ਅਮਿਤਾਭ ਬੱਚਨ ਦੇ ਨਾਲ ਸਟੇਜ ਸਾਂਝੀ ਕਰਦੇ ਹੋਏ ਨਜ਼ਰ ਆਉਣਗੇ, ਸਵਾਲਾਂ ਦੇ ਜਵਾਬ ਦਿੰਦੇ ਹੋਏ ਨਜ਼ਰ ਆਉਣਗੇ ਅਤੇ ਜਿੰਨੀ ਵੀ ਰਾਸ਼ੀ ਉਹਨਾਂ ਵੱਲੋਂ ਉੱਥੇ ਜਿੱਤੀ ਜਾਵੇਗੀ, ਉਸ ਨੂੰ ਉਹ ਪੰਜਾਬ ਦੇ ਹੜ੍ਹ ਪੀੜਤਾਂ ਨੂੰ Donate ਕਰਨਗੇ। ਜਿਸ ਤਰ੍ਹਾਂ ਕਿ ਤੁਹਾਨੂੰ ਉਹ ਆਪਾਂ ਟਵੀਟ ਵੀ ਦਿਖਾ ਰਹੇ ਹਾਂ, ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਆਪਣੇ ਫੈਨ ਦੇ ਸਵਾਲ ਦਾ ਜਵਾਬ ਦਿੰਦੇ ਹੋਏ ਕੀਤਾ ਹੈ, ਜਿੱਥੇ ਕਿ ਫੈਨ ਵੱਲੋਂ ਪੁੱਛਿਆ ਗਿਆ ਹੈ ਕਿ ਉਹਨਾਂ ਦਾ Kaun Banega Crorepati ਦੇ ਵਿੱਚ ਅਨੁਭਵ ਕਿਹੋ ਜਿਹਾ ਸੀ, ਐਕਸਪੀਰੀਅੰਸ ਕਿਹੋ ਜਿਹਾ ਸੀ, ਤਾਂ ਉਸ ਦਾ ਜਵਾਬ ਦੇ ਵਿੱਚ ਉਹਨਾਂ ਨੇ ਲਿਖਿਆ ਗਿਆ ਹੈ, "It's for Punjab floods."